ਲਓ ਵੀ ਮਿੱਤਰੋ, ਮੈਂ ਪੂਰੇ ਚੰਡੀਗੜ੍ਹ ਦਾ ਗੇੜਾ ਕੱਟ ਲਿਆ, ਪਰ ਇੱਕ ਵੀ ਮੈਨੂੰ ਕੋਈ ਟ੍ਰੈਫਿਕ ਵਾਲਾ ਨਹੀਂ ਮਿਲਿਆ, ਕਿਉਂਕਿ ਕਈ ਦਿਨਾਂ ਤੋਂ ਚਰਚਾ ਹੋ ਰਹੀ ਹੈ ਕਿ ਚੰਡੀਗੜ੍ਹ ਪੁਲਿਸ ਹੈ ਜਿਹੜੀ ਉਰੇ ਫਾਲਤੂ ਦੇ ਵਿੱਚ ਲੋਕਾਂ ਦਾ ਜਿਹੜਾ ਹੈਗਾ ਚਲਾਨ ਨਹੀਂ ਕਰੂਗੀ। ਅਤੇ ਇਹੀ ਦੇਖਣ ਵਾਸਤੇ ਮੈਂ ਪੂਰੇ ਚੰਡੀਗੜ੍ਹ ਦਾ ਗੇੜਾ ਲਾਇਆ ਕਿ ਕੀ ਜਿਹੜਾ ਡੀਜੀਪੀ ਸਾਹਿਬ ਦਾ ਇਹ ਆਰਡਰ ਆ, ਇਸ ਦੇ ਉੱਪਰ ਅਮਲ ਹੋ ਰਿਹਾ। ਪਰ ਪੂਰੇ ਚੰਡੀਗੜ੍ਹ ਦੇ ਵਿੱਚ ਮੈਨੂੰ ਕਿਸੇ ਵੀ ਲਾਈਟਾਂ ਦੇ ਉੱਪਰ ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਮਿਲਿਆ। ਅਤੇ ਲੋਕਾਂ ਨਾਲ ਵੀ ਗੱਲ ਕਰੀ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਡੀਜੀਪੀ ਸਾਹਿਬ ਦਾ ਆਰਡਰ ਆ, ਉਸ ਦੇ ਉੱਪਰ ਅਮਲ ਹੋ ਰਿਹਾ, ਕਿਉਂਕਿ ਬਾਈ ਬਹੁਤ ਸਮੇਂ ਤੋਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਸੀ ਕਿ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ, ਉਹਨਾਂ ਨੂੰ ਟ੍ਰੈਫਿਕ ਪੁਲਿਸ ਵਾਲੇ ਤੰਗ ਕਰਦੇ ਨੇ। ਇਸ ਨੂੰ ਦੇਖਦੇ ਹੋਏ ਇਹ ਆਰਡਰ ਪਾਸ ਕਰ ਰਹੇ ਨੇ। ਜਿਹੜੀਆਂ ਲੋਕ ਅਦਾਲਤਾਂ ਲੱਗਦੀਆਂ ਸੀ, ਉਹਨਾਂ ਦੇ ਵਿੱਚ ਵੀ ਸ਼ਿਕਾਇਤ ਹੁੰਦੀ ਰਹੀ ਹੈ ਕਿ ਟ੍ਰੈਫਿਕ ਪੁਲਿਸ ਵਾਲੇ ਬਾਹਰਲੀਆਂ ਗੱਡੀਆਂ ਨੂੰ ਤੰਗ ਕਰਦੇ ਨੇ। ਹੁਣ ਸਾਫ਼-ਸਾਫ਼ ਕਿਹਾ ਗਿਆ ਕਿ ਅਗਰ ਕੋਈ ਵੱਡੀ ਗਲਤੀ ਕਰਦਾ, ਉਸ ਦਾ ਰੋਕ ਕੇ ਚਲਾਨ ਕਰ ਸਕਦੇ ਹੋ, ਨਹੀਂ ਤੁਸੀਂ ਕਿਸੇ ਵੀ ਗੱਡੀ ਨੂੰ ਰੋਕਣਾ ਨਹੀਂ। ਜਿਹੜਾ ਹੈਗਾ ਚਲਾਨ ਨੇ ਜਿਹੜੇ ਕੈਮਰੇ ਕਰਨਗੇ। ਆ ਟ੍ਰਿਬਿਊਨ ਚੌਂਕ ਤੇ ਮੈਂ ਖੜਿਆ ਤੇ ਆ ਟ੍ਰਿਬਿਊਨ ਚੌਂਕ ਦਾ ਹਾਲ ਤੁਸੀਂ ਦੇਖ ਲਓ, ਬਿਲਕੁਲ ਓਕੇ ਰਿਪੋਰਟ ਕੰਮ ਆ ਬਾਈ। ਸਾਰੇ ਬਹੁਤ ਖੁਸ਼ ਨੇ ਲੋਕ ਕਿ ਜਿਹੜੇ ਬਾਹਰੋਂ ਗੱਡੀਆਂ ਵਾਲੇ ਆਉਂਦੇ ਸੀ, ਉਹਨਾਂ ਦਾ ਚਲਾਨ ਵਗੈਰਾ ਕਰ ਦਿੱਤਾ ਜਾਂਦਾ ਸੀ, ਪਰ ਹੁਣ ਇਹ ਸਾਰੀ ਪਰੇਸ਼ਾਨੀ ਹੈ ਜਿਹੜੀ ਦੂਰ ਹੋ ਚੁੱਕੀ ਆ ਮਿੱਤਰ ਪਿਆਰਿਓ।